ਹਾਂ ਜੀ ਜਿੰਮੇਤ ਨੂੰ ਸਭ ਨੂੰ ਪਤਾ ਹੀ ਹੈ ਕਿ ਆਪਣਾ ਜਿਹੜਾ ਪਹਿਲਾਂ ਇੱਕ ਐਥਲੈਟਿਕ ਦਾ ਦੌੜਾਂ ਦਾ ਜਿਹੜਾ ਇਵੈਂਟ ਸੀਗਾ ਉਹ ਪਹਿਲਾਂ ਆਪਣਾ 24 ਅਗਸਤ ਨੂੰ ਸੀ ਜੋ ਆਪਾਂ ਨੂੰ ਪੋਸਟਪੋਨ ਕਰਨਾ ਪਿਆ ਸੀਗਾ ਉਸ ਦਿਨ ਜ਼ਿਆਦਾ ਬਾਰਿਸ਼ ਹੋਣ ਕਰਕੇ ਤੇ ਉਸ ਤੋਂ ਬਾਅਦ ਆਪਾਂ ਹੜਾਂ ਦੇ ਕਰਕੇ ਆਪਣੇ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣ ਗਈ ਸੀ ਕਿ ਜਿਹੜੇ ਲੱਖਾਂ 'ਚ ਲੋਡ ਹੈ ਆਪਾਂ ਸਾਰਿਆਂ ਦੀ ਡਿਊਟੀ ਉੱਧਰ ਲੱਗੇ ਹੋਈਆਂ ਸੀ ਤੇ ਹੁਣ ਆਪਾਂ ਦੁਬਾਰਾ ਜਿਹੜੀ ਆਪਣੀ ਨਵੀਂ ਇਵੈਂਟ ਦੀ ਡੇਟ ਰੱਖੀ ਹੈ ਉਹ ਆਪਰ ਕੀ ਹੈ 28 ਸਪਟੰਬਰ ਤੇ ਜਿਵੇਂ ਪਹਿਲਾਂ ਵੀ ਆਪਣੇ ਇਵੈਂਟ ਤੇ ਬਹੁਤ ਸਾਰੇ ਬੱਚਿਆਂ ਨੇ ਭਾਗ ਲਿਆ ਸੀ ਅਪ੍ਰੋਕਸੀਮੇਟਲੀ 2000 ਬੱਚੇ ਹੋ ਗਏ ਸੀਗੇ ਤੇ ਇਸ ਵਾਰ ਸਾਡੇ ਵੱਲੋਂ ਪ੍ਰਬੰਧਾਂ ਚ ਕੋਈ ਕਮੀ ਨਹੀਂ ਰਹੂਗੀ ਆਪਾਂ ਉਸ ਤੋਂ ਹੀ ਵੱਧ ਛੜ ਕੇ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਕਰ ਰਹੇ ਹਾਂ ਸਾਰੇ ਬੱਚਿਆਂ ਨੂੰ ਪੂਰੇ ਪੰਜਾਬ ਦੇ ਬੱਚਿਆਂ ਨੂੰ ਸਾਡੇ ਵੱਲੋਂ ਪੂਰੀ ਇਨਵੀਟੇਸ਼ਨ ਹੈ ਕਿ ਵੱਧ ਛੜ ਕੇ ਇੱਥੇ ਭਾਗ ਲਓ ਤੇ ਸਾਡੀ ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਬੱਚਿਆਂ ਨੂੰ ਵੱਧ ਛੜ ਕੇ ਇੱਥੇ ਭਾਗ ਲਵਾਓ ਕਿਉਂਕਿ ਗਰਾਊਂਡ ਵੀ ਆਪਾਂ ਨੂੰ ਜ਼ਰੂਰੀ ਹੈ ਜਿਵੇਂ ਕਿ ਆਪਾਂ ਪਤਾ ਹੀ ਹੈ ਕਿ ਜਿਹੜਾ ਬੱਚਾ 18 19 ਸਾਲ ਤੱਕ ਗਰਾਊਂਡ ਨਾਲ ਜੁੜ ਗਿਆ ਜਾ ਉਹਨੂੰ ਆਪਣੇ ਫਿਟਨੈਸ ਨਾਲ ਇੱਕ ਪਿਆਰ ਹੋ ਗਿਆ ਤਾਂ ਉਹ ਕੋਈ ਵੀ ਗਲਤ ਰਸਤੇ ਤੇ ਨਹੀਂ ਜਾਂਦਾ ਟਿੰਕਰ ਜਰਗੇ ਤੇ ਉਹਨਾਂ ਦੀ ਟੀਮ ਜੋ ਕਿ ਸਾਡੇ ਕੋਲੇ 24 ਅਗਸਤ ਤੋਂ ਵੀ ਇੰਨੇ ਮਹੀਨੇ ਦੇ ਵਿੱਚ ਪਹੁੰਚੀ ਸੀਗੀ ਤੇ ਹੁਣ ਵੀ ਉਹ ਆਪਣੇ ਕੋਲੇ 28 ਸਤੰਬਰ ਨੂੰ ਪਹੁੰਚ ਰਹੇ ਨੇ ਤੇ ਆਪਾਂ ਸਾਰੇ ਫਿਰ ਮਿਲਦੇ ਹਾਂ 28 ਸਤੰਬਰ ਨੂੰ